ਅੱਪੇ ਮੇਕਰਸ ਵਿੱਚ ਤੁਸੀਂ ਅੱਪੇ ਬਹੁਤ ਵਾਰ ਬਣਾ ਕੇ ਟਰਾਈ ਕੀਤੇ ਹੋਣਗੇ, ਲੇਕਿਨ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਯੂਨੀਕ ਸਟਾਈਲ ਦੇ ਨਾਲ ਚਾਕਲੇਟ ਪੁਲਸ ਦੀ ਰੈਸਿਪੀ। ਇਹਨਾਂ ਨੂੰ ਅਸੀਂ ਅੱਪੇ ਮੇਕਰਸ ਵਿੱਚ ਬਣਾ ਕੇ ਰੈਡੀ ਕਰਾਂਗੇ। ਜਿਨ੍ਹਾਂ ਨੂੰ ਬੇਕਿੰਗ ਨਹੀਂ ਆਂਦੀ ਨਾ, ਉਹਨਾਂ ਲਈ ਇਹ ਰੈਸਿਪੀ ਬਹੁਤ ਜ਼ਿਆਦਾ ਈਜ਼ੀ ਹੈ, ਬਹੁਤ ਹੀ ਈਜ਼ੀਲੀ ਉਹ ਘਰ ਬੇਕ ਕਰਕੇ ਰੈਡੀ ਕਰ ਸਕਦੇ ਨੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇੱਥੇ ਅਸੀਂ ਚੌਕੋਸ ਦਾ ਯੂਜ਼ ਕਰ ਰਹੇ ਹਾਂ, ਪੰਜ ਤੋਂ ਛੇ ਪੈਕੇਟ ਅਸੀਂ ਯੂਜ਼ ਕੀਤੇ ਨੇ ਛੋਟੇ ਵਾਲੇ। ਇਹਨਾਂ ਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਕੇ ਚੰਗੇ ਤਰੀਕੇ ਗ੍ਰਾਈਂਡ ਕਰ ਲਾਂਗੇ। ਤੁਸੀਂ ਚਾਹੋ ਤੇ ਇਹਦੀ ਜਗ੍ਹਾ ਤੇ ਚਾਕਲੇਟ ਬਿਸਕਿਟ ਵੀ ਯੂਜ਼ ਕਰ ਸਕਦੇ ਹੋ, ਜੋ ਤੁਹਾਡੇ ਕੋਲ ਘਰ ਅਵੇਲੇਬਲ ਹੋਵੇ। ਹੁਣ ਅਸੀਂ ਇਹਨੂੰ ਚੰਗੇ ਤਰੀਕੇ ਛਾਨਣੀ ਵਿੱਚ ਛਾਣ ਲਾਂਗੇ, ਕਿਉਂਕਿ ਇਹਦੇ ਵਿੱਚ ਬਿਲਕੁਲ ਸਾਨੂੰ ਬਰੀਕ ਮਟੀਰੀਅਲ ਚਾਹੀਦਾ ਹੈ। ਇਹ ਵਾਲਾ ਦਰਦਰਾਪਨ ਅਸੀਂ ਬਾਹਰ ਕੱਢ ਦਾਂਗੇ, ਇਹਨੂੰ ਵਿੱਚ ਨਹੀਂ ਐਡ ਕਰਾਂਗੇ। ਅਗਰ ਇਹਨੂੰ ਐਡ ਕਰ ਦਾਂਗੇ ਫਿਰ ਜਿਹੜਾ ਸਾਡਾ ਮਟੀਰੀਅਲ ਹੈ ਉਹ ਅੱਛਾ ਨਹੀਂ ਬਣ ਕੇ ਰੈਡੀ ਹੁੰਦਾ। ਹੁਣ ਇਹਦੇ ਵਿੱਚ ਅਸੀਂ ਇੱਕ ਕੌਲੀ ਸੂਜੀ ਵੀ ਐਡ ਕਰਨ ਜਾ ਰਹੇ ਹਾਂ। ਇਹਦੇ ਨਾਲ ਵੀ ਟੈਕਸਚਰ ਬਹੁਤ ਅੱਛਾ ਆਂਦਾ ਹੈ ਔਰ ਬਹੁਤ ਵਧੀਆ ਚਾਕਲੇਟ ਪੁਲਸ ਬਣ ਕੇ ਰੈਡੀ ਹੁੰਦੇ ਨੇ। ਸੂਜੀ ਨੂੰ ਵੀ ਅਸੀਂ ਚੰਗੇ ਤਰੀਕੇ ਛਾਣ ਕੇ ਬਿਲਕੁਲ ਬਰੀਕ ਵਾਲੀ ਸੂਜੀ ਐਡ ਕਰਾਂਗੇ, ਦਰਦਰੀ ਵਾਲੀ ਨਹੀਂ ਐਡ ਕਰਨੀ। ਹੁਣ ਅਸੀਂ ਇਹਦੇ ਵਿੱਚ ਦੋ ਪਾਊਚ ਬੋਰਨਵੀਟਾ ਦੇ ਐਡ ਕਰਾਂਗੇ, ਉਹਨੂੰ ਵੀ ਅਸੀਂ ਚੰਗੇ ਤਰੀਕੇ ਛਾਣ ਲਾਂਗੇ। ਬੋਰਨਵੀਟਾ ਦਾ ਫਲੇਵਰ ਬਹੁਤ ਜ਼ਿਆਦਾ ਅੱਛਾ ਲੱਗਦਾ ਹੈ, ਇਸ ਕਰਕੇ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ। ਅਗਰ ਤੁਹਾਨੂੰ ਇਹਦਾ ਫਲੇਵਰ ਨਹੀਂ ਅੱਛਾ ਲੱਗਦਾ ਫਿਰ ਤੁਸੀਂ ਇਹਦੀ ਜਗ੍ਹਾ ਕੋਈ ਹੋਰ ਚਾਕਲੇਟ ਬਿਸਕਿਟ ਦੁਬਾਰਾ ਕ੍ਰਸ਼ ਕਰਕੇ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਮਿਲਕ ਪਾਊਡਰ ਐਡ ਕਰਾਂਗੇ। ਇੱਥੇ ਅਸੀਂ ਤਿੰਨ table spoon milk powder add ਕੀਤਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਦੋ ਪਾਊਚ ਛੋਟੇ ਵਾਲੇ ਕੌਫੀ ਦੇ ਐਡ ਕੀਤੇ ਨੇ। ਕੌਫੀ ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ। ਔਰ ਹਾਫ ਟੇਬਲ ਸਪੂਨ ਤੋਂ ਵੀ ਘੱਟ ਇਹਦੇ ਵਿੱਚ ਅਸੀਂ ਬੇਕਿੰਗ ਪਾਊਡਰ ਐਡ ਕੀਤਾ ਹੈ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਹੱਥ ਦੇ ਨਾਲ ਮਿਕਸ ਕਰਾਂਗੇ, ਆਪਸ 'ਚ ਬਿਲਕੁਲ ਵਧੀਆ ਤਰੀਕੇ ਮਿਲਾ ਦਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਇੱਕ ਬਾਉਲ ਵਿੱਚ ਟਰਾਂਸਫਰ ਕਰਾਂਗੇ। ਦੇਖ ਸਕਦੇ ਹੋ ਹਰ ਇੱਕ ਚੀਜ਼ ਬਿਲਕੁਲ ਵਧੀਆ ਤਰੀਕੇ ਮਿਕਸ ਹੋ ਗਈ ਹੈ। ਹੁਣ ਅਸੀਂ ਵਧੀਆ ਜਿਹਾ ਬੈਟਰ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਸਾਰਾ ਡਰਾਈ ਮਟੀਰੀਅਲ ਬਾਉਲ ਵਿੱਚ ਐਡ ਕਰ ਲੈਂਦੇ ਹਾਂ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਦੁੱਧ। ਇੱਥੇ ਅਸੀਂ ਇੱਕ ਕੌਲੀ ਦੁੱਧ ਯੂਜ਼ ਕਰ ਰਹੇ ਹਾਂ। ਇਹਨੂੰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਮਟੀਰੀਅਲ 'ਚ ਐਡ ਕਰਾਂਗੇ ਔਰ ਚੰਗੇ ਤਰੀਕੇ ਮਿਕਸ ਕਰਾਂਗੇ। ਇੱਕੋ ਦਮ ਸਾਰਾ ਦੁੱਧ ਨਹੀਂ ਐਡ ਕਰ ਦੇਣਾ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਥੋੜ੍ਹਾ ਥੋੜ੍ਹਾ ਕਰਕੇ ਪੂਰਾ ਇੱਕ ਕੌਲੀ ਦੁੱਧ ਅਸੀਂ ਇਹਦੇ ਵਿੱਚ ਐਡ ਕਰਤਾ ਹੈ ਔਰ ਚੰਗੇ ਤਰੀਕੇ ਮਿਕਸ ਕਰ ਲਿਆ ਹੈ। ਸਾਡਾ ਮਟੀਰੀਅਲ ਵੀ ਬਹੁਤ ਵਧੀਆ ਤਰੀਕੇ ਥਿੱਕ ਥਿੱਕ ਜਿਹਾ ਬਣ ਕੇ ਰੈਡੀ ਹੋਇਆ ਹੈ। ਬਹੁਤ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਮਟੀਰੀਅਲ ਨੂੰ। ਹੁਣ ਇਹਦੇ ਵਿੱਚ ਅਸੀਂ ਦੋ table spoon liquid chocolate add ਕੀਤੀ ਹੈ। ਤੁਸੀਂ ਕੋਈ ਵੀ ਲਿਕੁਇਡ ਚਾਕਲੇਟ ਐਡ ਕਰ ਸਕਦੇ ਹੋ ਜਾਂ ਫਿਰ ਚਾਕਲੇਟ ਨੂੰ ਮੈਲਟ ਕਰਕੇ ਵੀ ਐਡ ਕਰ ਸਕਦੇ ਹੋ। ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆ ਚੁੱਕਿਆ ਹੈ ਸਾਡੇ ਮਟੀਰੀਅਲ ਦਾ। ਹੁਣ ਇਹਦੇ ਵਿੱਚ ਅਸੀਂ ਅੱਧੀ ਕੌਲੀ ਬੂਰਾ ਖੰਡ ਐਡ ਕੀਤੀ ਹੈ। ਬੂਰਾ ਖੰਡ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ। ਇਹਦੇ ਨਾਲ ਮਿਠਾਸ ਬਿਲਕੁਲ ਪ੍ਰੋਪਰ ਹੋ ਜਾਏਗੀ ਔਰ ਬਹੁਤ ਵਧੀਆ ਚਾਕਲੇਟ ਪੁਲਸ ਬਣ ਕੇ ਰੈਡੀ ਹੋਣਗੇ। ਹੁਣ ਅਸੀਂ ਇੱਕ ਚਾਕਲੇਟ ਯੂਜ਼ ਕਰਾਂਗੇ, ਜਿਹੜੀ ਅਸੀਂ ਚਾਕਲੇਟ ਪੁਲਸ ਜਦੋਂ ਐਡ ਕਰਾਂਗੇ ਮੇਕਰ ਵਿੱਚ, ਉਹਦੇ ਵਿੱਚ ਐਡ ਕਰਾਂਗੇ। ਜਦੋਂ ਇਹਨੂੰ ਅਸੀਂ ਓਪਨ ਕਰਾਂਗੇ ਪੂਰੀ ਮੈਲਟ ਹੋਈ ਹੋਏਗੀ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਇਹਨੂੰ ਅਸੀਂ ਬਿਲਕੁਲ ਸਿੰਗਲ ਔਰ ਛੋਟੇ-ਛੋਟੇ ਸਲਾਈਸ ਵਿੱਚ ਡਿਵਾਈਡ ਕਰ ਲੈਣਾ ਹੈ। ਹੁਣ ਅਸੀਂ ਮੇਕਰ ਨੂੰ ਚੰਗੇ ਤਰੀਕੇ ਗਰਮ ਕਰ ਲਿਆ ਹੈ। ਉਹਦੇ ਵਿੱਚ ਅਸੀਂ ਬ੍ਰਸ਼ ਦੇ ਨਾਲ ਹਲਕਾ ਜਿਹਾ ਆਇਲ ਅਪਲਾਈ ਕਰਨਾ ਹੈ।
ਜਸਟ ਆਇਲ ਦੇ ਨਾਲ ਹਲਕਾ ਹਲਕਾ ਪਾਲਿਸ਼ ਹੀ ਕਰਨਾ ਹੈ ਤਾਂ ਕਿ ਜਦੋਂ ਅਸੀਂ ਮਟੀਰੀਅਲ ਇਹਦੇ ਵਿੱਚ ਐਡ ਕਰੀਏ ਔਰ ਬੇਕ ਕਰਨ ਤੋਂ ਬਾਅਦ ਉਹਨੂੰ ਬਾਹਰ ਕੱਢੀਏ ਤੇ ਉਹ ਚਿਪਕੇ ਨਾ, ਈਜ਼ੀਲੀ ਬਾਹਰ ਆ ਜਾਏ। ਹੁਣ ਅਸੀਂ ਥੋੜਾ ਥੋੜਾ ਮਟੀਰੀਅਲ ਕੜਛੀ ਦੀ ਮਦਦ ਦੇ ਨਾਲ ਮੇਕਰ ਵਿੱਚ ਐਡ ਕਰਾਂਗੇ। ਉਸ ਤੋਂ ਬਾਅਦ ਇਹਨੂੰ ਅਸੀਂ ਬੇਕ ਕਰਾਂਗੇ। ਹੋਲ ਨੂੰ ਪੂਰਾ ਉੱਪਰ ਤੱਕ ਫਿਲ ਨਹੀਂ ਕਰਨਾ, ਥੋੜਾ ਥੋੜਾ ਹੀ ਫਿਲ ਕਰਨਾ ਹੈ, ਕਿਉਂਕਿ ਇਸ ਤੋਂ ਬਾਅਦ ਇਹਦੇ ਵਿੱਚ ਅਸੀਂ ਜਿਹੜੀ ਚਾਕਲੇਟ ਡਿਵਾਈਡ ਕਰਕੇ ਰੈਡੀ ਕੀਤੀ ਹੈ ਉਹ ਐਡ ਕਰਾਂਗੇ। ਉਸ ਤੋਂ ਬਾਅਦ ਦੁਬਾਰਾ ਮਟੀਰੀਅਲ ਐਡ ਕਰਾਂਗੇ ਉਹਨੂੰ ਕਵਰ ਕਰਨ ਲਈ। ਇਸ ਕਰਕੇ ਇੱਥੇ ਮੈਂ ਥੋੜਾ ਥੋੜਾ ਹੀ ਮਟੀਰੀਅਲ ਐਡ ਕਰ ਰਹੀ ਹਾਂ। ਹੁਣ ਇੱਥੇ ਚਾਕਲੇਟ ਅਸੀਂ ਐਡ ਕਰ ਦਾਂਗੇ, ਬਿਲਕੁਲ ਸੈਂਟਰ ਪਾਰਟ 'ਚ ਅਸੀਂ ਇਹਨੂੰ ਐਡ ਕਰ ਦਾਂਗੇ। ਜਦੋਂ ਇਹ ਚੰਗੇ ਤਰੀਕੇ ਬੇਕ ਹੋ ਜਾਏਗਾ ਨਾ, ਉਸ ਤੋਂ ਬਾਅਦ ਜਦੋਂ ਅਸੀਂ ਇਹਨੂੰ ਖਾਵਾਂਗੇ ਤੇ ਅੰਦਰੋਂ ਮੈਲਟ ਚਾਕਲੇਟ ਦਾ ਟੇਸਟ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਇੱਥੇ ਚਾਕਲੇਟ ਵੀ ਅਸੀਂ ਐਡ ਕਰਤੀ ਹੈ। ਹੁਣ ਉੱਤੋਂ ਅਸੀਂ ਇਹਨੂੰ ਕਵਰ ਕਰਨ ਲਈ ਥੋੜਾ ਥੋੜਾ ਹੋਰ ਮਟੀਰੀਅਲ ਐਡ ਕਰ ਦਿੰਨੇ ਆ। ਉਸ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਪੂਰੇ ਦਸ ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ ਬੇਕ ਕਰਨਾ ਹੈ। ਬਹੁਤ ਜ਼ਿਆਦਾ ਹਾਈ ਫਲੇਮ ਤੇ ਬੇਕ ਨਹੀਂ ਕਰਨਾ। ਅਗਰ ਹਾਈ ਫਲੇਮ ਤੇ ਬੇਕ ਕਰ ਦਾਂਗੇ ਨਾ, ਫਿਰ ਸਾਰੇ ਚਾਕਲੇਟ ਪੁਲਸ ਸੜ ਜਾਣਗੇ ਔਰ ਟੇਸਟ ਵੀ ਅੱਛਾ ਨਹੀਂ ਆਏਗਾ, ਬਿਲਕੁਲ ਬੇਕਾਰ ਟੇਸਟ ਆਏਗਾ। ਇਸ ਕਰਕੇ ਬਿਲਕੁਲ ਲਾਗੇ ਖੜੇ ਹੋ ਕੇ ਇਹਨੂੰ ਲੋ ਟੂ ਮੀਡੀਅਮ ਫਲੇਮ ਤੇ ਹੀ ਅਸੀਂ ਬੇਕ ਕਰਾਂਗੇ। ਹੁਣ ਇਹਨੂੰ ਅਸੀਂ ਢੱਕ ਦਿੰਨੇ ਆ। ਇੱਥੇ ਸਾਡੇ ਪੂਰੇ ਦਸ ਮਿੰਟ ਕੰਪਲੀਟ ਹੋ ਚੁੱਕੇ ਨੇ। ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਚਾਕਲੇਟ ਪੁਲਸ ਸਾਡੀਆਂ ਬੇਕ ਹੋ ਚੁੱਕੀਆਂ ਨੇ। ਦੇਖਣ 'ਚ ਕਿੰਨੀਆਂ ਜ਼ਿਆਦਾ ਅੱਛੀਆਂ ਲੱਗ ਰਹੀਆਂ ਨੇ, ਖਾਣ 'ਚ ਵੀ ਗਾਇਜ਼ ਬਹੁਤ ਜ਼ਿਆਦਾ ਟੇਸਟੀ ਸੀਗੀਆਂ ਇਹ, ਔਰ ਇਹਨਾਂ ਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਈਜ਼ੀ ਹੈ। ਸੋ ਜਦੋਂ ਵੀ ਤੁਹਾਡਾ ਕੁਝ ਚਾਕਲੇਟੀ ਖਾਣ ਦੀ ਕ੍ਰੇਵਿੰਗ ਹੋਵੇ ਨਾ ਤੁਹਾਨੂੰ ਘਰ, ਔਰ ਤੁਹਾਨੂੰ ਭੁੱਖ ਵੀ ਲੱਗੀ ਹੋਵੇ, ਉਦੋਂ ਤੁਸੀਂ ਇਸ ਤਰੀਕੇ ਦੇ ਸ਼ਾਮ ਨੂੰ ਚਾਕਲੇਟ ਪੁਲਸ ਬਣਾ ਕੇ ਰੈਡੀ ਕਰ ਸਕਦੇ ਹੋ ਔਰ ਇੰਜੋਏ ਕਰ ਸਕਦੇ ਹੋ। ਇਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਸਰਵ ਕਰਨ ਤੋਂ ਬਾਅਦ ਥੋੜੀ ਜਿਹੀ ਲਿਕੁਇਡ ਚਾਕਲੇਟ ਡੈਕੋਰੇਸ਼ਨ ਵਾਸਤੇ ਇਹਦੇ ਉੱਤੇ ਐਡ ਕਰਤੀ ਹੈ। ਦੇਖ ਸਕਦੇ ਹੋ ਕਿੰਨੀ ਮਜ਼ੇਦਾਰ ਲੱਗ ਰਹੀ ਹੈ ਦੇਖਣ 'ਚ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਸੀਗੀ। ਸੋ ਇੱਕ ਵਾਰੀ ਸਾਡੇ ਇਸ ਤਰੀਕੇ ਦੇ ਨਾਲ ਚਾਕਲੇਟ ਪੁਲਸ ਬਣਾ ਕੇ ਘਰ ਜ਼ਰੂਰ ਰੈਡੀ ਕਰਿਓ ਔਰ ਜਦੋਂ ਰੈਡੀ ਕਰੋਗੇ ਸਾਨੂੰ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿੱਦਾਂ ਦੇ ਲੱਗੇ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਅੱਛੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਕਮੈਂਟਸ ਕਰਨਾ ਨਾ ਭੁੱਲਣਾ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।